ਉਹ ਆਉਂਦਾ ਤੁਰਿਆ ਸਰਜੀਤ, ਪਤੰਦਰ ਵਿਆਹ ਤੇ ਪਹੁੰਚਿਆ ਨਹੀਂ ਸੀਗਾ, ਉਹ ਸਾਰੇ ਯਾਰ ਮਿੱਤਰ ਪਹੁੰਚੇ ਸੀਗੇ। ਵੀ ਤੈਨੂੰ ਦੱਸ ਕਿੱਡੀ ਕੁ ਮਜਬੂਰੀ ਸੀਗੀ, ਤੂੰ ਕਿਉਂ ਨਹੀਂ ਵੀ ਆਇਆ? ਇਹਦੇ ਨਾਲ ਕਰਦਾ ਗੱਲ, ਆ ਲੈਂਦੇ ਨੇੜੇ ਮੇਰੇ। ਵੀ ਤੈਨੂੰ ਦੱਸ ਕਿੱਡੀ ਕੁ ਮਜਬੂਰੀ ਸੀ।
ਕਿਵੇਂ ਆ ਨਾਇਬ ਸਿਆਂ?
ਠੀਕ ਆ ਬਈ, ਠੀਕ ਆ। ਹੋਰ ਦੱਸ ਕਿਵੇਂ ਆ?
ਹੋਰ ਵਧਾਈਆਂ ਤੈਨੂੰ ਬਈ।
ਬਹੁਤ ਵਧੀਆ। ਉਹ ਵਧਾਈਆਂ ਤਾਂ ਸਵਾ ਵਧਾਈਆਂ ਮੰਨਦਾ ਤੇਰੀਆਂ ਮੈਂ, ਤੇ ਤੈਨੂੰ ਕੀ ਮਜਬੂਰੀ ਸੀ, ਤੂੰ ਆਇਆ ਨਹੀਂ ਵਿਆਹ ਤੇ ਬਈ?
ਹੂੰ ਉਹ ਸੌ ਮਜਬੂਰੀਆਂ ਹੋ ਜਾਂਦੀਆਂ, ਤੇਰਾ ਲਾਂਭਾ ਸਿਰ ਮੱਥੇ ਆ ਯਾਰ। ਪਰ ਨਾਇਬ ਸਿਆਂ, ਮੈਨੂੰ ਐਂ ਦੱਸ ਵੀ ਐਸ ਉਮਰੇ ਤੈਨੂੰ ਹੁਣ ਵਿਆਹ 'ਚ ਕਿਵੇਂ ਚੇਤਾ ਆ ਗਿਆ ਵਿਆਹ ਦਾ?
ਯਾਰ
ਪਹਿਲਾਂ ਕਰਾ ਲੈਂਦਾ ਕੁਛ ਚਿਰ।
ਉਹ ਯਾਰ ਵਿਆਹ ਦੀ ਗੱਲ ਤੈਨੂੰ ਦੱਸਾਂ ਮੈਂ ਜਰਾ, ਘਰ ਵਾਲੀ ਨੂੰ ਤੈਨੂੰ ਪਤਾ ਹੀ ਆ, ਮਜਬੂਰੀ ਨਾਲ ਡੈਥ ਹੋ ਗਈ ਉਹਦੀ, ਅਟੈਕ ਹੋ ਗਿਆ, ਸਮਝ ਗਿਆ?
ਅੱਛਾ ਅੱਛਾ।
ਤੇ ਆਪਣਾ ਜਿਹੜਾ ਵਿਆਹ ਤਾਂ ਜ਼ਰੂਰੀ ਸੀਗਾ ਯਾਰ ਬਈ, ਜੀਵਨ ਸਾਥੀ ਬਿਨਾਂ ਕੌਣ ਪੁੱਛਦਾਗਾ?
ਹਾਂ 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 ਹਾਂ,
ਊਂ ਤਾਂ ਕੋਈ ਚੁੱਲ੍ਹੇ ਤੇ ਨਹੀਂ ਚੜਨ ਦਿੰਦਾਗਾ।
ਸਹੀ ਗੱਲ ਆ।
ਕੋਈ ਤਾਂ ਚੌਰਾ ਕਹਿੰਦਾ, ਕੋਈ ਕੰਜਰ ਕਹਿੰਦਾ, ਮੂੰਹ ਤੇ ਭਾਵੇਂ ਦੀ ਨਾ ਕਹੇ ਕੋਈ, ਊਂ ਤਾਂ ਕਹਿੰਦੇ ਹੀ ਨਾ ਅਗਲਾ।
ਹਾਂ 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 ਹਾਂ, ਕਹਿੰਦੇ ਆ ਕਹਿੰਦੇ ਆ ਕਹਿੰਦੇ ਆ।
ਬਾਈ ਜੀਵਨ ਸਾਥੀ ਬਿਨਾਂ ਨਹੀਂ ਗੱਲ ਬਣਦੀ ਹੁੰਦੀ।
ਨੋ ਇੱਕ ਗੱਲ ਆ ਵੀ ਜੀ ਹੁਣ ਉਮਰ ਦੇ ਹਿਸਾਬ ਨਾਲ ਯਾਰ ਵੀ ਮਤਲਬ ਹੁਣ ਚਲ ਟਾਈਮ ਲੰਘ ਗਿਆ ਸੀ ਹੁਣ ਵਿਆਹ ਦਾ। ਚਲ ਮੇਰੀ ਗੱਲ ਸੁਣ ਇੱਕ, ਹੁਣ ਨਾ ਸ਼ੁਰੂ ਸ਼ੁਰੂ ਤੈਨੂੰ ਮੈਂ ਗੱਲ ਦੱਸਦਾ ਕੰਮ ਦੀ। ਘਰ ਵਾਲੀ ਤੇ ਪਹਿਲਾਂ ਹੀ ਨਾ ਹੁਣ ਦਬਾਅ ਪਾ ਲਈ ਆਪਦਾ ਪ੍ਰੈਸ਼ਰ।
ਉਹ ਦਬਾ ਕੀ, ਮੈਂ ਤਾਂ ਤੇਰੇ ਨਾਲ ਪਹਿਲਾਂ ਗੱਲ ਕਰਨੀ ਸੀ।
ਹਾਂ ਹਾਂ
ਉਹ ਮੈਨੂੰ ਵਿਚੋਲੇ ਨੇ ਦੱਸਿਆ ਮਗਰੋਂ, ਕਹਿੰਦਾ ਬੈਲੀਆਂ ਦੀ ਕੁੜੀ ਆ ਉਹ, ਬੈਲੀ ਆ ਉਹਦੇ ਭਰਾ ਤਿੰਨੇ, ਪਤਾ ਹੀ ਨਹੀਂ ਕਿੰਨੇ ਕੁ ਪਰਚੇ ਆ ਉਹਨਾਂ ਤੇ।
ਹਾਂ। ਪਹਿਲੀਆਂ ਦੀ ਕੁੜੀ ਆ? ਹਾਂ। ਅੱਛਾ, ਫਿਰ ਤੂੰ ਕਿਉਂ ਪੰਗਾ ਲੈ ਲਿਆ ਯਾਰ?
ਉਹ ਯਾਰ ਆਪਾਂ ਬੈਲੀ ਬਣ ਜਾਂਗੇ,
ਤੂੰ ਵੀ ਬੈਲੀ ਬਣ ਜਾਏਗਾ, ਤੂੰ ਭਲਾ ਮਾਨਸ ਬੰਦਾ, ਬੈਲੀ ਕਿਵੇਂ ਬਣ ਜੂ?
ਤੇਰੀ ਵੱਧ ਆਉਣੀ ਜਾਣੀ ਆਪਣੇ ਘਰੇ, ਤੇ ਤੈਨੂੰ ਘਰ ਵਾਲੀ ਪੁੱਛੂ ਬੰਦਾ ਕਿਵੇਂ ਆ ਇਹ।
ਹਾਂ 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 ਹਾਂ।
ਮੈਂ ਉਹਨੂੰ ਬੈਲੀ ਬਣ ਬੈਲੀ ਬਣ ਕੇ ਦਿਖਾਊਂ, ਬੈਲੀ ਵੀ ਬੈਲੀ ਬੁਣੀ ਕਰਿਆ ਕਰੂੰ ਉਹਦੇ ਮੂਹਰੇ ਵੀ।
ਬੈਲ ਬੈਲ ਪੁਣਾ ਹੀ ਕਰਨਾ, ਡਰਾਮਾ ਜਿਹਾ ਕਰੇਗਾ।
ਹਾਂ, ਉਹ ਕਹੂਗੀ ਮੇਰੇ ਭਰਾ ਤੇ ਚਾਰ ਦਸ ਦਸ ਪਰਚੇ ਆ, ਮੈਂ ਕਹੂੰ ਮੇਰੇ ਇਕੱਲੇ ਤੇ ਤੀਹ ਆ ਗਏ।
ਠੀਕ ਆ।
ਠੀਕ ਆ ਕਿ ਨਹੀਂ?
ਉਹ ਮੇਰੀ ਗੱਲ ਸੁਣ, ਚਲੋ ਉਹਦਾ ਬੈਲ ਪੁਣਾ ਪਾਸੇ ਰਹਿ ਗਿਆ, ਪਹਿਲੇ ਹੀ ਨਾ ਉੱਤੇ ਛੱਟੀ ਜੀ ਪਾਲਾ, ਨਹੀਂ ਤੇਰੇ ਉੱਤੋਂ ਦੀ ਪੈ ਗਈ ਨਾ ਫੇਰ ਔਖਾ ਹੋ ਜੂ ਕੰਮ।
ਉਹ ਯਾਰ ਮੈਂ ਕਿਹੜਾ ਵਿਆਹ ਕਰਾਉਣਾ ਸੀਗਾ, ਗੱਲ ਪਤਾ ਕੀ ਆ, ਨਾ ਹੀ ਹੋਣਾ ਸੀ ਆਹ ਉਮਰ 'ਚ।
ਹਾਂ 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 ਹਾਂ।
ਉਹਦੇ ਘਰ ਵਾਲਾ ਵੀ ਮਰ ਗਿਆ, ਚਿੱਟਾ ਚੁੱਟਾ ਲਾਉਂਦਾ ਸੀ, ਤਲਾਕ ਹੋ ਗਿਆ ਸੀ, ਜਵਾਕ ਹੈ ਨਹੀਂ ਸੀ ਕੋਈ, ਤਲਾਕ ਹੋ ਗਿਆ ਸੀ, ਚਿੱਟਾ ਚੁੱਟਾ ਲਾਉਂਦਾ ਸੀਗਾ।
ਅੱਛਾ, ਵੀ ਉਹਦਾ ਵੀ ਤਲਾਕ ਹੋਇਆ ਦੂਜੇ ਥਾਂ ਹੀ ਆ। ਅੱਛਾ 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 ਅੱਛਾ।
ਤੇ ਵਿਚੋਲੇ ਨੇ ਮੈਨੂੰ ਮਗਰੋਂ ਦੱਸਿਆ ਵੀ ਉਹ ਤਾਂ ਬੈਲੀਆਂ ਦੀ ਕੁੜੀ ਆ।
ਉਹ ਫਿਰ ਕੀ ਪਤਾ ਅਗਲਿਆਂ ਨੇ ਬੈਲੀਆਂ ਦੀ ਕੁੜੀ ਕਰਕੇ ਛੱਡਤੀ ਹੋਵੇ।
ਉਹ ਨਹੀਂ ਨਹੀਂ, ਉਹ ਮੈਨੂੰ ਪਤਾ ਗਾ, ਉਹ ਚਿੱਟਾ ਚੁੱਟਾ ਕਹਿੰਦੇ ਲਾਉਂਦਾ ਸੀਗਾ ਤੇ ਤਲਾਕ ਹੋ ਗਿਆ ਉਹਦਾ।
ਹਾਂ। ਅੱਛਾ।
ਤੇ ਆਪਣਾ ਜੀਵਨ ਸਾਥੀ ਵਧੀਆ ਚੱਲ ਹਨਾ, ਜਿਹੜੀ ਦੋਨਾਂ ਜੀਆਂ ਨੇ ਗੱਲ ਕਰ ਲੈਣੀ ਆ, ਉਹ ਹੋਰ ਨਹੀਂ ਨਾ ਕਿਸੇ ਨਾਲ ਕਰ ਸਕਦੇ।
ਹਾਂ। ਚੱਲ ਤੇਰੀ ਰੋਟੀ ਪੱਕਦੀ ਹੋ ਗਈ ਹੁਣ, ਜਿਹੜੀ ਮੈਂ ਤੈਨੂੰ ਗੱਲ ਕਹੀ ਹੈ ਨਾ ਇਹ ਕੰਨ 'ਚ ਪਾ ਲਾ ਚੰਗਾ।
ਇਹ ਤਾਂ ਤੂੰ ਬੇਸੰਸ ਹੈ।
ਹਾਂ ਹਾਂ ਹਾਂ, ਬਸ ਠੀਕ ਆ, ਚੰਗਾ।
ਤੇ ਬਾਕੀ ਬੈਠਾਂਗੇ ਹੈਂ, ਕਰਾਂਗੇ ਪਾਰਟੀ।
ਠੀਕ ਆ ਠੀਕ ਆ ਠੀਕ ਆ।
ਠੀਕ ਆ ਬਾਈ।
ਸਾਰਾ ਦਿਨ ਘਰ ਦੇ ਕੰਮ ਹੀ ਨਹੀਂ ਮੁੱਕਦੇ, ਖੇਤਾਂ 'ਚ ਘਰ ਪਾਇਆ ਵਾ, ਮੇਰੇ ਤਾਂ ਸਾਰੀ ਦਿਹਾੜੀ ਕੰਮਾਂ 'ਚ ਹੀ ਮੁੱਕ ਜਾਂਦੀ ਐ। ਕਿੱਥੇ ਅਮਲੀ ਦੇ ਪੱਲੇ ਪਾਤੀ ਐ।
ਉਹ ਰੱਜ ਗਏ,
ਕੀ ਹੋਇਆ?
ਰੱਜ ਕੇ ਪਾਣੀ ਲਿਆ ਕਰ ਜਲਦੀ, ਮੈਂ ਤੈਨੂੰ ਬਾਅਦ ਚ ਦੱਸਦਾ ਸਾਰੀ ਗੱਲਬਾਤ।
ਕੀ ਹੋਇਆ, ਇੰਨੇ ਘਬਰਾਏ ਫਿਰਦੇ ਹੋ?
ਪਾਣੀ ਲਿਆ ਕਰਾਂ ਲੈ, ਜਲਦੀ ਲਿਆ ਕਰਾਂ।
ਖੇਤਾਂ 'ਚ ਘਰ ਆਪਣਾ ਐਵੇਂ ਨਹੀਂ ਪਾਇਆ ਵਾ, ਕਿਸੇ ਜ਼ਰੂਰਤ ਨਾ ਪਾਇਆ ਵਾ।
ਹਾਂਜੀ ਹਾਂਜੀ। ਫੇਰ ਕੀ ਆ,
ਲੋਕੀ ਤਾਂ ਨਾ ਅਸਲਾ ਰੱਖਦੇ ਆ ਪਿੰਡ 'ਚ, ਆਪਣਾ ਦਾ ਆਪਣਾ ਤਾਂ ਡਾਂਗ ਹੀ ਕਸ ਗਈ ਅਸਲਾ।
ਆਪਾਂ ਕਿਹੜਾ ਕਿਸੇ ਤੋਂ ਡਰਦੇ ਆ। ਠੀਕ ਹੈ ਜੀ।
ਤਿੰਨ ਚਾਰ ਮਿਲ ਗਏ ਮੈਨੂੰ ਰਾਹ 'ਚ ਅੱਜ, ਮੈਂ ਤਾਂ ਬੰਗਣੇ ਪਾਤੇ ਬੰਗਣੇ।
ਕੀ ਹੋ ਗਿਆ ਫਿਰ? ਹਾਏ ਕੀ ਕਰਾਂ ਮੈਂ?
ਤੂੰ ਕਹਿੰਦੀ ਮੇਰੇ ਭਰਾ ਬੈਲੀ ਆ,
ਉਹ ਤਾਂ ਹੈਗੀ ਆ, ਸਾਰੇ ਜਹਾਨ ਨੂੰ ਪਤਾ ਏ।
ਕਿੰਨਾ ਕੁ ਪਰਚੇ ਉਹਨਾਂ ਤੇ ਹੋਏ ਵੇ
ਹੈਗੇ ਆ ਬਾਰਾਂ ਤੇਰਾਂ ਪਰਚੇ ਉਹਨਾਂ ਦੇ ਕੱਲਿਆਂ ਤੇ ਹੀ।
ਕੱਲਿਆਂ ਤੇ?
ਹਾਂ,
ਮੇਰੇ ਤੇ ਵੀਹ ਪੱਚੀ ਪਰਚੇ ਕੱਲੇ ਤੇ ਆ।
ਮੈਂ ਕੀ ਕਰਾਂ ਹੁਣ?
ਮੈਂ ਤਾਂ ਤੈਨੂੰ ਦੱਸਦਾ ਵੀ ਆਪਾਂ ਕਿਸੇ ਜ਼ਰੂਰਤ ਨਾਲ ਬੈਠੇ ਖੇਤ 'ਚ, ਆਪਣੀ ਤਾਂ ਕੋਈ ਹਵਾ ਵੱਲੀ ਨਹੀਂ ਝਾਕਦਾ, ਪਤਾ ਹੀ ਨਹੀਂ ਮੈਂ ਤਾਂ ਕਿੰਨਿਆਂ ਕਿਤੇ ਬੰਗਣੇ ਪਾ ਦਿੰਦਾ। ਤੂੰ ਦੇਖ,
ਕੌਣ ਕੌਣ?
ਉਹ ਭਾਈ ਨਾਇਬ ਘਰੇ ਆ ਭਾਈ ਆਪਣਾ?
ਨਹੀਂ ਜੀ, ਉਹ ਤਾਂ ਹੈ ਨਹੀਂ ਗੇ।
ਹੈ ਨਹੀਂ ਗਏ? ਚੱਲ ਠੀਕ ਆ, ਫੇਰ ਮੈਂ ਆ ਜਾਊਂਗਾ।
ਠੀਕ,
ਚੱਲ ਭਾਈ ਫਿਰ ਮੈਂ ਫੇਰ ਆ ਜਾਊਂਗਾ। ਹੈਂ?
ਮੇਰੀ ਮਾੜੀ ਜੀ ਗੱਲ ਸੁਣ ਕੇ ਜਾਇਓ।
ਅੱਛਾ ਭਾਈ, ਕੀ ਗੱਲ ਆ?
ਉਹਨਾਂ ਨੂੰ ਨੈਤੀ ਲੜੇ ਆਉਂਦੇ ਆ,
ਕੀ ਗੱਲ ਆ? ਹਾਂ ਦੱਸੋ ਭਾਈ, ਕੀ ਗੱਲ ਆ?
ਉਹ ਨਾ ਨੈਤੀ ਲੜ ਕੇ ਆ ਜਾਂਦੇ। ਤਿੰਨ ਦਿਨ ਹੋ ਗਏ ਅੱਜ ਮੈਨੂੰ ਰੋਟੀ ਨਹੀਂ ਖਾਂਦੀ ਮੈਂ ਚੱਜ ਨਾਲ।
ਅੱਛਾ, ਰੋਜ਼ ਹੀ ਲੜਿਆ ਆਉਂਦਾ?
ਹਾਂ, ਰੋਜ਼ ਹੀ ਹਰੇਕ ਬਣਾ ਵੈਲਪਣਾ ਕਰਦੇ ਰਹਿੰਦੇ। ਉਹ ਸੱਚੀ ਵੈਲੀ ਨੇ।
ਉਹ ਪਹਿਲਾਂ ਤੋਂ ਹੀ ਇਸ ਤਰ੍ਹਾਂ ਦਾ ਸੁਭਾਅ ਉਹਨਾਂ ਦਾ ਲੜਨ ਦਾ।
ਮੇਰੇ ਭਰਾਵਾਂ ਦੀ ਰੀਸ ਕਰਦੇ ਹੋ, ਕਿੱਥੋਂ ਕਰ ਲੈਣਗੇ ਮੇਰੇ ਭਰਾਵਾਂ ਦੀ ਰੀਸ?
ਹਾਂ ਹੈ ਤਾਂ ਬਿਲਕੁਲ ਹੀ ਭਾਈ, ਤੁਸੀਂ ਨਾ ਮਾੜਾ ਜਿਹਾ ਆਪ ਤੁਸੀਂ ਸਮਝ ਕੇ ਰਿਹਾ ਕਰੋ, ਡਰ ਕੇ ਰਿਹਾ ਕਰੋ ਐਵੇਂ ਜ- ਹਾਂ ਪਰਚੇ ਹੈਗੇ ਆ, ਤੁਹਾਡੇ ਨਾ ਕੋਈ ਸੱਟ ਫੇਟ ਮਾਰ ਜੇ, ਤੁਸੀਂ ਹਿਸਾਬ ਨਾਲ ਰਿਹਾ ਕਰੋ ਥੋੜਾ ਜਿਹਾ।
ਮੈਂ ਸੁਣਿਆ ਉਹਨਾਂ ਦੇ ਪਰਚੇ ਵੀ ਆ। ਠੀਕ ਹੈ ਜੀ,
ਹਾਂ ਚਲੋ ਠੀਕ ਆ, ਫੇਰ ਆ ਜਾਣਾ ਮੈਂ।
ਠੀਕ ਹੈ ਜੀ, ਠੀਕ ਹੈ। ਹੋਰ ਚਾਹ ਪੀਣੀ ਆ?
ਹਾਂ ਨਾ ਬਸ ਭਾਈ ਬਸ।
ਕੁਛ ਨਹੀਂ ਗੱਲ, ਅੱਜ ਤਾਂ ਬਾਹਲੀ ਬੁਰੀ ਹੋਈ।
ਅੱਜ ਕਿਹਦੇ ਨਾਲ ਲੜ ਕੇ ਆ ਗਏ ਫੇਰ?
ਲੜ ਕੇ ਤੈਨੂੰ ਪਤਾ ਤਾਂ ਹੈਗਾ ਗਾ ਬੈਲੀਆਂ ਦਾ, ਅੱਜ ਫੇਰ ਮਿਲ ਗਏ।
ਹੁਣ ਤਾਂ ਤੁਹਾਡੇ ਤੇ ਪਰਚਾ ਪਊਗਾ, ਤੁਸੀਂ ਨਹੀਂ ਫੜੇ ਜਾਂਦੇ।
ਪਰਚਿਆਂ ਤੋਂ ਕੀ ਡਰਦੇ ਆਪਾਂ? ਲੈ ਪੁਲਿਸ ਆਪਣੀ ਆ, ਆਪਾਂ ਨੂੰ ਤਾਂ ਕੋਈ ਫੜਦਾ ਹੀ ਨਹੀਂ, ਨਾ ਕੋਈ ਆਪਣੇ ਘਰੇ ਵੜਦਾ ਗਾ ਕੇ।
ਫੜੇ ਜਾਓਗੇ ਤੁਸੀਂ ਪੱਕਾ, ਤੁਹਾਡੇ ਤੇ ਪਰਚਾ ਪੈ ਹੀ ਜਾਣਾ, ਮੈਂ ਤੁਹਾਨੂੰ ਕਹਿ ਤਾ ਨਾ ਤੁਹਾਨੂੰ।
ਉਹ ਪਰਚਾ ਨਹੀਂ ਪੈਂਦਾ, ਤੇਰੇ ਭਰਾਵਾਂ ਨੂੰ ਫੜ ਲੈਂਦੀ ਪੁਲਿਸ, ਮੈਨੂੰ ਨਹੀਂ ਕੋਈ ਫੜ ਸਕਦਾ।
ਚਾਚੀ, ਚਾ ਚਾਚੇ ਨੂੰ ਘੜੀਸੀ ਫਿਰਦੇ ਆ।
ਕੀ ਹੋ ਗਿਆ ਪੁੱਤ? ਹਾਏ ਵੇ, ਉਹ ਤਾਂ ਸਿਰੇ ਦਾ ਬੈਲੀ ਆ, ਉਹ ਤੋਂ ਤਾਂ ਸਾਰਾ ਪਿੰਡ ਡਰਦਾ।
ਨਹੀਂ, ਉਹਨੂੰ ਅਮਰੂਦ ਵਾਲੇ ਰੇਹੜੀ ਕੋ ਤਿੰਨ ਚਾਰ ਗਾਲੇ ਘੜੀਸੀ ਫਿਰਦੇ ਆ।
ਹਾਏ ਮੈਂ ਹੁਣ ਕੀ ਕਰਾਂ, ਉਹ ਤਾਂ ਸਾਰਾ ਪਿੰਡ ਡਰਦਾ ਉਹਦੇ ਤੋਂ, ਮੈਂ ਕਰਾਂ ਕੀ?
ਆ ਕੇ ਮੇਰੇ ਨਾਲ ਦੇਖ ਲੈ ਜੇ ਨਹੀਂ ਯਕੀਨ।
ਮੈਨੂੰ ਤਾਂ ਛਿੰਦੋ ਦਾ ਪੋਤਾ ਦੱਸ ਕੇ ਗਿਆ ਸੀ ਵੀ ਤੈਨੂੰ ਘੜੀਸੀ ਫਿਰਦੇ, ਕੁੱਟੀ ਵਾਲਾ ਹੀ ਜਾਂਦੇ ਆ।
ਮੈਨੂੰ ਹੈ ਉਹ ਤਾਂ ਨਾ ਐਵੇਂ ਭਕਾਈ ਮਰੀ ਜਾਂਦਾ,
ਹਾਂ, ਭਕਾਈ ਨਹੀਂ, ਉਹ ਕਹਿੰਦਾ ਚਾਚੀ ਭਲਾਂ ਦੀ ਮੇਰੇ ਨਾਲ ਜਾ ਕੇ ਵੇਖ ਲਾ।
ਉਹਨੂੰ ਕੀ ਪਤਾ। ਮੈਨੂੰ ਤਾਂ ਚਾਅ ਚੜ ਜਾਂਦਾ ਜਦੋਂ ਲਗਾੜੇ ਦੀ ਮਨ ਕੁੱਟ ਖਾਣ ਵਾਲੇ, ਐਵੇਂ ਮਰੀ ਜਾਨੀ ਤੂੰ ਤਾਂ ਆਪਦੀਆਂ ਹੀ।
ਫੜਾ ਤਾਂ ਨਾ ਐਡੀਆਂ ਐਡੀਆਂ ਮਾਰਦਾ, ਮੈਂ ਅੱਜ ਪਰਖ ਕੇ ਹੀ ਵੇਖਣਾ ਇਹਨੂੰ। ਵੈਲੀ ਆ ਨਾ ਸਿਰੇ ਦਾ, ਮੈਂ ਵੀ ਫਿਰ ਵੈਲੀਆਂ ਦੀ ਧੀ ਆ, ਇਹਨੂੰ ਅੱਜ ਪਰਖ ਕੇ ਹੀ ਵੇਖਣਾ। ਅੱਜ ਇਕੱਲਾ ਹੀ ਗਿਆ ਪਾਣੀ ਲਾਉਣ ਸੁੰਨੀ ਜਗ੍ਹਾ ਤੇ, ਅੱਜ ਮੈਂ ਜਾ ਕੇ ਵੇਖਣਾ ਹੀ ਆ ਵੀ ਇਹਦੀ ਵੈਲਪਣਾ ਹੀ ਵੇਖਣਾ। ਇਹਦਾ ਮੈਂ ਵੈਲਪਣਾ ਦੇਖ ਲਈ ਆ ਵੱਡੇ ਦਲੇਰ ਦਾ। ਅੱਜ ਮੈਂ ਉਹਦਾ ਵੈਲਪਣਾ ਕੱਢ ਹੀ ਦੇਣਾ, ਜਾਂ ਤਾਂ ਅੱਜ ਉਹ ਨਹੀਂ ਜਾਂ ਤਾਂ ਅੱਜ ਮੈਂ ਨਹੀਂ। ਅੱਜ ਮੈਂ ਉਹਦਾ ਦਲੇਰਪਣਾ ਕੱਢ ਹੀ ਦੇਣਾ, ਮੇਰੇ ਭਰਾ ਦੀ ਰੀਸ ਕਰਦਾ।
ਮੈਂ ਵੇਖਨੀ ਅੱਜ ਵੱਡੇ ਵੈਲੀ ਨੂੰ, ਗਾਣੇ ਜੇ ਗਾਉਂਦਾ ਹੁੰਦਾ ਵਾ। ਅੱਜ ਮੈਂ ਦੇਖ ਹੀ ਲੈਣਾ, ਅੱਜ ਉਹ ਹੈ ਨਹੀਂ ਜਾਂ ਮੈਂ ਹੈ ਨਹੀਂ।
ਪੁੱਤ ਜੱਟਾਂ ਦੇ ਬੁਲਾਉਂਦੇ ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਪੁੱਤ ਜੱਟਾਂ ਦੇ ਜੱਟਾਂ ਦੇ ਬੁਲਾਉਂਦੇ ਬੱਕਰੇ, ਕੋਈ ਆਣ ਕੇ ਆਣ ਕੇ ਮਾਈ ਦਾ ਲਾਲ ਟੱਕਰੇ, ਕੋਈ ਆਣ ਕੇ। ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਪੁੱਤ ਜੱਟਾਂ ਦੇ।
ਕਿਹੜਾ ਕਾ
ਆਏ ਆਏ ਆਈ ਜੀ, ਆਈ ਜੀ, ਆਈ ਹਾਈ ਬਾਈ ਜੀ, ਹਾਈ ਬਾਈ ਜੀ, ਹਾਈ ਜੀ।
ਕੌਣ ਆ ਤੂੰ ਗਾਣੇ ਗਾਉਂਦਾ ਦਾ? ਕੌਣ ਆ ਤੂੰ?
ਬਾਈ ਜੀ ਜਿਹੜਾ ਕੋਈ ਮਰਜ਼ੀ ਲੈ ਲਓ ਜੀ, ਕੀ ਗੱਲ ਹੋ ਗਈ ਜੀ? ਜਿਹੜਾ ਕੋਈ ਮਰਜ਼ੀ ਲੈ ਲਓ ਜੀ।
ਕੀ ਆ ਤੇਰੇ ਕੋਲ? ਕੱਢ ਸਾਰਾ ਕੁਝ ਇੱਥੇ।
ਉਹ ਬਾਈ ਜਿਹੜਾ ਕੋਈ ਮਰਜ਼ੀ, ਜਿਹੜਾ ਕੋਈ ਮਰਜ਼ੀ ਲੀੜੇ ਹੀ ਮੇਰੇ ਕੋਲ ਤਾਂ ਜੀ ਆ ਸਾਬਣ ਆਈ ਨਾ ਗਿਆ, ਆ ਸਾਬਣ ਦੀ ਟਿੱਕੀ ਹੈ ਜੀ।
ਕੀ ਆ ਦੱਸ? ਲੀੜੇ ਲਾ ਉਹਦੇ ਸਾਰੇ। ਕੀ ਲਈ ਫਿਰਦਾ? ਕੱਢ ਛੇਤੀ ਇੱਥੇ। ਵੱਡਾ ਬੈਲੀ। ਇਹ ਕੀ ਕਰਦੀ ਆ ਤੂੰ?
ਲੀੜੇ ਲਾ ਲਾ ਦੇਣਾ ਜੀ, ਲਾ ਦੇਣਾ,
ਲੀੜੇ ਲਾ ਤੂੰ ਸਾਰੇ। ਵੱਡਾ ਬੈਲੀ।
ਲਾ ਦੇਣਾ ਜੀ, ਲਾ ਦੇਣਾ ਬਾਈ। ਉਹ ਇਹੀ ਨਾ ਬਾਈ ਯਾਰ, ਬਾਈ ਮੇਰੇ ਨਿੱਕੇ ਨੇ ਯਾਰ ਬਾਈ,
ਆਪਦੀ ਮਾਂ ਚ ਹੀ ਤੁਰਿਆ ਹੁੰਦਾ, ਗਾਣੇ ਗਾਉਂਦਾ ਡੱਕਿਆ ਵਿਆ।
ਬਾਈ ਮਰ ਜੂਗਾ ਯਾਰ ਬਾਈ, ਮੈਂ ਤੇਰੇ ਥੋੜੀ ਨਹੀਂ ਮਾਰੀ ਤੇਰੇ ਬਾਈ, ਬਾਈ ਲਾ ਦੇਣਾ ਲੀੜੇ ਬਾਈ।
ਲਾ ਲਾ ਛੇਤੀ ਲਾ। ਆਇਆ ਕਿੱਥੋਂ ਤੂੰ?
ਬਾਈ ਪਾਣੀ ਲਾ ਕੇ ਆਇਆ ਬਾਈ, ਬਾਈ ਛੱਡ ਦੋ ਬਾਈ ਜੀ, ਮਿਹਨਤ ਨਾਲ ਹੀ ਬਾਈ।
ਗਾ- ਕੱਪੜਾ ਫੜਾ, ਕੱਪੜਾ ਫੜਾ, ਫੜਾ ਕੱਪੜਾ।
ਉਹ ਬਾਈ ਨਾ ਮਾਰ ਯਾਰ, ਉਹ ਬਾਈ, ਉਹ ਬਾਈ ਮਾਰਨਾ ਯਾਰ, ਬਾਈ ਮਾਰਨਾ। ਉਹ ਫੜਾ ਦੇਣਾ ਬਾਈ, ਆ ਲਓ ਜੀ ਬਾਈ, ਫੜਾ ਦੇਣਾ ਯਾਰ।
ਗੱਲ ਸੁਣ ਮੇਰੀ, ਇੱਧਰ ਦੀ ਜਾਈ, ਇੱਧਰ ਦੀ।
ਇੱਧਰ ਦੀ ਨਾ ਜਾਵਾਂ ਜੀ?
ਇੱਧਰ ਮੇਰੇ ਬੰਦੇ ਖੜੇ ਆ।
ਠੀਕ ਆ ਜੀ,
ਚਾਰ ਪਾ ਦੇਣਗੇ ਤੇਰਾ ਚਾਰ।
ਠੀਕ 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 ਆ ਬਾਈ, ਠੀਕ ਆ, ਠੀਕ ਆ ਵੀਰੇ, ਠੀਕ ਆ ਜੀ।
ਲੱਭਿਆ ਨਹੀਂ ਜਾਣਾ ਤੂੰ। ਚੱਲ ਚੱਲ।
ਪਤਾ ਨਹੀਂ ਕਿਹੋ ਜਿਹਾ ਜਮਦੂਤ ਜਿਹਾ ਸੀਗਾ ਉਹ, ਮੇਰਾ ਤਾਂ ਵਸਾਹ ਵੀ ਵਿੱਚ ਕੱਢਤਾ ਪਤੰਦਰ ਨੇ, ਪਤਾ ਨਹੀਂ ਕਿਹੋ ਜਿਹਾ ਸੀਗਾ।
ਹੁਣ ਮੈਂ ਨਾ ਘਰੇ ਜਾਵਣਾ ਛੇਤੀ ਛੇਤੀ, ਉਹ ਤਾਂ ਉੱਤੋਂ ਦੀ ਆਊਗਾ। ਕਹਿੰਦਾ ਜਾ ਕੇ ਮੈਂ ਘਰੇ ਜਾਵਣਾ। ਅੱਜ ਮੈਂ ਦੇਖਦਾ ਲਿਆ ਦਾ ਵੈਲਪਣਾ।
ਆ ਮੈਂ ਅੰਦਰ ਹੀ ਰੱਖਦਾ, ਵੱਡੇ ਵੈਲੀ ਨੂੰ ਪਰਖਿਆ ਤਾਂ ਗਿਆ। ਲਿਆ ਮੈਂ ਅੰਦਰ ਰੱਖਦਾ ਛੇਤੀ ਜਾ ਕੇ।
ਚੱਕ ਤੇ ਫੱਟੇ ਆਪਾਂ ਫਿਰ ਪਾਤੇ ਖਿਲਾਰੇ, ਕੋਈ ਖੜੇ ਨਹੀਂ ਮੂਹਰੇ ਜੱਟ ਦੇ, ਕੋਈ ਬੋਲ ਕੇ ਤਾਂ ਦਿਖਾਵੇ। ਆਪਾਂ ਤਾਂ ਬੰਗਣੇ ਪਾ ਕੇ ਤਾਂ ਦਮ ਲਈਏ। ਓਏ ਠੀਕ।
ਕੀ ਹੋ ਗਿਆ, ਇੰਨੇ ਘਬਰਾਏ ਲੱਗਦੇ ਆ? ਘਬਰਾਓ ਨਾ, ਮੈਨੂੰ ਬਹਿ ਕੇ ਨਾ ਸਾਰੀ ਗੱਲ ਸਮਝਾਓ, ਆਪਾਂ ਬਹਿ ਕੇ ਗੱਲ ਕਰਦੇ ਆਂ।
ਉਹ ਸਾਰੀ ਨੂੰ ਕਿਹੜਾ ਬੰਬ ਡਿੱਗ ਪਿਆ?
ਕੋਈ ਨਾ, ਤੁਸੀਂ ਮੈਨੂੰ ਬਹਿ ਕੇ ਦੱਸੋ, ਐਂ ਘਬਰਾ ਕੇ ਥੋੜ੍ਹਾ ਖੜ ਕੇ ਥੋੜ੍ਹੀ ਗੱਲ ਹੁੰਦੀ ਆ, ਬਹਿ ਕੇ ਬੈਠੋ ਉੱਥੇ।
ਉਹ ਮੈਂ ਬੰਗਣੇ ਪਾ ਕੇ ਆਇਆ, ਸਾਰੀ ਨੂੰ ਮੈਂ ਕੀ ਦੱਸਾਂ ਤੈਨੂੰ ਗੱਲ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਜੀ। ਜੀ ਮੈਨੂੰ ਸਾਰੀ ਗੱਲ ਦੱਸੋ, ਗੱਲ ਕੀ ਹੋਈ ਆ? ਅੱਗੇ ਤਾਂ ਤੁਸੀਂ ਪਾਣੀ ਲਾਉਣ ਗਏ ਸੀ, ਉਦੋਂ ਤਾਂ ਐਂ ਲੀੜੇ ਲਾ ਕੇ ਨਹੀਂ ਸੀ ਲਿਆਏ, ਅੱਜ ਕਿਵੇਂ ਲੀੜੇ ਲਾ ਕੇ ਆਏ ਹੋ ਤੁਸੀਂ?
ਜਦੋਂ ਮੈਨੂੰ ਮਿਲ ਪਏ ਨਾ ਚਾਰ ਪੰਜ ਬੰਦੇ ਮੂਹਰਿਓਂ, ਮੈਂ ਕੁੱਟ ਕੁੱਟ ਕੇ ਬੰਗਣੇ ਪਾਤੇ, ਇੰਨੀ ਬੁਰੀ ਤਰ੍ਹਾਂ ਕੁੱਟੇ, ਇੱਕ ਦੇ ਤਾਂ ਲੀੜੀ ਪਾੜ ਕੇ ਮੈਥੋਂ, ਪਜਾਮਾ ਪਾੜ ਗਿਆ, ਕਿਸੇ ਦਾ ਝੱਗਾ ਪਾੜ ਗਿਆ।
ਹਾਂ। ਅੱਛਾ। ਅੱਛਾ। ਗੱਲ ਤਾਂ ਦੱਸੋ ਕੀ ਹੋਈ ਆ, ਲੜੇ ਕਿਉਂ ਸੀ ਤੁਸੀਂ?
ਲੜੇਗੀ ਉਹ ਘੇਰਦੇ ਸੀਗੇ, ਲੁਟੇਰੇ ਹੋਣਗੇ।
ਅੱਛਾ।
ਮੈਂ ਜਿੰਨਾ ਕੁ ਗੁੱਸੇ ਖੋਰ ਉਹਨਾਂ ਕੁ ਦਾਨੀ ਵੀ ਹੈਗਾ।
ਹਾਂ, ਫੇਰ ਲੀੜੇ ਕਿੱਥੇ ਆ?
ਲੀੜੇ ਕੀ ਜਿਹਦਾ ਝੱਗਾ ਪਾੜ ਗਿਆ, ਮੈਂ ਝੱਗਾ ਪਾਤਾ ਉਹਤੇ ਲਾ ਕੇ।
ਹਾਂ।
ਤੇ ਜਿਹਦੇ ਪਜਾਮਾ ਪਾੜ ਗਿਆ ਮੈਂ ਪਜਾਮਾ ਪਾਤਾ।
ਅੱਛਾ।
ਫਿਰ ਮੈਂ ਦਾਨੀ ਵੀ ਹੈਗਾ ਨਾ। ਹੁਣ ਤੂੰ ਆਇਆ ਕਰ ਰੱਜ ਕੇ, ਜਿਹੜੇ ਮੈਂ ਤੇਰੇ ਭਰਾ ਦੇ ਵਿਆਹ ਜਾਂਦਾ ਲੀੜੇ ਪਾ ਕੇ ਗਿਆ ਸੀ ਨਾ, ਉਹ ਲਿਆ ਕੱਢ ਕੇ ਹੁਣ।
ਹਾਂ। ਹਾਂ, ਠੀਕ ਹੈ ਜੀ।
ਹਾਂ, ਉਹ ਲਿਆ ਕੱਢ ਕੇ ਪਾਈਏ।
ਬੈਲੀ ਦਾ ਪੂਰਾ ਲੱਗਦਾ, ਦਾਨੀ ਵੀ ਆ ਪੂਰਾ, ਸੱਜਣ ਬੈਲੀ ਆ ਦਾਨੀ। ਆ ਲਓ ਜੀ ਕੱਪੜੇ, ਆਹੀ ਕੱਪੜੇ ਸੀ ਨਾ ਤੁਹਾਡੇ ਜਿਹੜੇ ਦਾਨ ਕੀਤੇ ਸੀ, ਆ ਲਓ ਆਪਦੇ ਕੱਪੜੇ।
ਉਹ ਲੈ, ਮੈਨੂੰ ਪਹਿਲੇ ਹੀ ਪਤਾ ਲੱਗ ਗਿਆ ਸੀ ਤੂੰ ਮੇਰੀ ਰੱਜੀ ਆ। ਦੇਖ ਲੈ, ਤੈਨੂੰ ਮੈਂ ਕੁਛ ਨਹੀਂ ਕਿਹਾ।
ਵੱਡਾ ਬੈ ਵੱਡਾ ਬੈਲੀ, ਆ ਲੈ ਫੜ ਆਪਣੇ ਕੱਪੜੇ, ਆਪਣੇ ਕੱਪੜੇ, ਆਪਣੇ ਕੱਪੜੇ।
ਹਾਂ ਵੀ ਦਰਸ਼ਕ ਵੀਰੋ, ਸਾਡਾ ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ ਵੀ ਕਿਸੇ ਇਨਸਾਨ ਨੂੰ ਪਾਡੀ ਨਹੀਂ ਮਾਰਨੀ ਚਾਹੀਦੀ, ਐਵੇਂ ਫੁਕਰੀਆਂ ਨਹੀਂ ਮਾਰਨੀਆਂ ਚਾਹੀਦੀਆਂ, ਕਿਉਂਕਿ ਸੱਚ ਤਾਂ ਇੱਕ ਨਾ ਇੱਕ ਦਿਨ ਸਾਹਮਣੇ ਆ ਹੀ ਜਾਂਦਾ। ਸਾਡੀ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਸ਼ੇਅਰ ਕਰਿਓ ਵੀਰੋ ਤੇ ਲਾਈਕ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਵੀਰੋ ਅਗਲੀ ਵੀਡੀਓ ਦੇ ਵਿੱਚ।
ਧੰਨਵਾਦ।
ਧੰਨਵਾਦ ਜੀ।